ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Lok Ran Channel Punjabi. ਮੈਂ ਹਾਂ ਪ੍ਰਭ ਸਿੱਧੂ, ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਪਰਮਿੰਦਰ ਸਿੰਘ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ, ਬਹੁਤ ਬਹੁਤ ਸਵਾਗਤ ਹੈ ਪਰਮਿੰਦਰ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ ਪ੍ਰਭ, ਧੰਨਵਾਦ ਹੈ ਤੁਹਾਡਾ।
ਜੀ ਪਰਮਿੰਦਰ ਜੀ, ਗੱਲਬਾਤ ਜੇ ਤਾਜ਼ਾ ਮੁੱਦੇ ਦੀ ਕਰੀਏ ਤਾਂ ਅੱਜ ਬੰਦੀ ਸਿੰਘਾਂ ਦੀ ਰਿਹਾਈ ਦਾ ਜਿਹੜਾ ਮੁੱਦਾ ਹੈ ਉਹ ਇੱਕ ਵਾਰ ਫਿਰ ਤੋਂ ਖੜਾ ਹੋਇਆ ਹੈ, ਕਿਉਂਕਿ ਜਿਹੜੇ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਨੇ ਉਹਨਾਂ ਦੀ ਜਿਹੜੀ ਰਿਹਾਈ ਦੀ ਅਪੀਲ ਹੈ ਉਹ ਇੱਕ ਵਾਰ ਫਿਰ ਤੋਂ ਰੱਦ ਹੋਈ ਹੈ। ਹੁਣ ਤੱਕ ਟੋਟਲ 7 ਵਾਰ ਅਪੀਲ ਹੈ ਜਿਹੜੀ ਉਹਨਾਂ ਦੀ ਰੱਦ ਹੋ ਚੁੱਕੀ ਹੈ, ਜਿਸ ਤੋਂ ਬਾਅਦ ਇੱਕ ਵਾਰੀ ਸਿਆਸਤ ਹੈ ਜਿਹੜੀ ਉਹ ਮੁੜ ਤੋਂ ਭਖ ਗਈ ਹੈ। ਸੋ ਇਸ ਮੁੱਦੇ ਨੂੰ ਤੁਸੀਂ ਕਿਵੇਂ ਦੇਖਦੇ ਹੋ ਕਿ ਵਾਰ-ਵਾਰ ਅਪੀਲਾਂ ਕਰਨਾ ਤੇ ਉਹਨਾਂ ਦਾ ਰੱਦ ਹੋ ਜਾਣਾ?
ਦੇਖੋ, ਬੰਦੀ ਸਿੰਘਾਂ ਦਾ ਮਾਮਲਾ ਜਿਹੜਾ ਉਹ ਕੋਈ ਅੱਜ ਦਾ ਮਾਮਲਾ ਤਾਂ ਹੈ ਨਹੀਂ ਗਾ ਕਿ ਅੱਜ ਤੁਸੀਂ ਖੜੇ ਹੋ ਕੇ ਕਹਿ ਦੋਗੇ ਇਹਨਾਂ ਨੂੰ ਰਿਹਾਅ ਕਰ ਦਿਓ ਜੀ, ਤੇ ਸਰਕਾਰ ਜਾਂ ਹੋਰ ਜਿੱਥੇ ਵੀ ਜਾਂ ਕੋਰਟ ਕਹਿ ਦੋ ਜਾਂ ਜਿਹੜੀ ਵੀ ਇਨਵੋਲਵਮੈਂਟ ਜਿਨ੍ਹਾਂ ਦੀ ਵੀ ਹੈਗੀ ਇਹਦੇ ਵਿੱਚ, ਜੇ ਉਹ ਕਹਿਣਗੇ ਠੀਕ ਹੈ ਜੀ ਸਾਡੇ ਕੋਲ ਤਜਵੀਜ਼ ਆ ਗਈ, ਜਾਂ ਰਾਸ਼ਟਰਪਤੀ ਸਾਹਿਬ ਕਹਿ ਦੇਣ ਆਪਣੇ ਦੇਸ਼ ਦੇ ਵੀ ਸਾਡੇ ਕੋਲ ਤਜਵੀਜ਼ ਆ ਗਈ, ਲਿਆਓ ਜੀ ਲਿਆਓ, ਅਸੀਂ ਉਡੀਕਦੇ ਸੀਗੇ ਵੀ ਸਾਈਨ ਕਰ ਦਈਏ।
ਜੀ
ਇਹ ਮਾਮਲਾ ਐਡਾ ਸਿੱਧਾ ਨਹੀਂ ਹੈਗਾ ਜੇ ਜਿੱਦਾਂ ਇਹ ਪੋਲੀਟੀਸ਼ਨ ਜਿਹੜੇ ਹੈਗੇ ਨੇ ਉਹ ਰੱਖਦੇ ਨੇ ਲੋਕਾਂ ਦੇ ਮੂਹਰੇ। ਠੀਕ ਹੈ, ਜੇ ਹੁਣ ਤਜਵੀਜ਼ ਦੁਬਾਰੇ ਫੇਰ ਦਵਿੰਦਰਪਾਲ ਸਿੰਘ ਭੁੱਲਰ ਉਹਨਾਂ ਦੀ ਪਾਈ ਗਈ ਸੀਗੀ ਰਿਹਾਈ ਵਾਸਤੇ, ਔਰ ਬਕਾਇਦਾ ਤੌਰ ਤੇ ਮਾਨਸਿਕ ਤੌਰ ਤੇ ਬਿਮਾਰ ਹੋਣ ਦੀ ਗੱਲ ਵੀ ਕੀਤੀ ਜਾ ਰਹੀ ਸੀ, ਉਹ ਸਾਰਾ ਕੁਝ ਦਰਕਨਾਰ ਹੋਇਆ ਫੇਰ ਦੁਬਾਰਾ।
ਜੀ।
ਪਹਿਲੀ ਵਾਰ ਨਹੀਂ ਹੋਇਆ, ਤਜਵੀਜ਼ ਜਿਹੜੀ ਹੈਗੀ ਆ ਉਹ ਰੱਦ ਕਰ ਦਿੱਤੀ ਗਈ ਹੈ। ਔਰ ਇਹਦਾ ਸਿੱਧਾ ਇਲਜ਼ਾਮ ਜਿਹੜਾ ਹੈਗਾ ਉਹ ਆਮ ਆਦਮੀ ਪਾਰਟੀ ਦੇ ਜਿਹੜੇ ਸੁਪਰੀਮੋ ਨੇ ਅਰਵਿੰਦ ਕੇਜਰੀਵਾਲ ਤੇ ਲੱਗ ਰਿਹਾ।
ਹੂੰ
ਸ਼੍ਰੋਮਣੀ ਕਮੇਟੀ ਨੇ ਦੁਬਾਰਾ ਫੇਰ ਮੁੱਦਾ ਚੱਕ ਲਿਆ, ਉਹ ਕਹਿੰਦੇ ਜੀ ਸੌਰੀ ਆਹ ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲੋਂ ਦੁਬਾਰਾ ਫੇਰ ਮੁੱਦਾ ਚੱਕਿਆ ਗਿਆ ਕਿ ਜਿਹੜਾ ਆਪ ਪਾਰਟੀ ਦੇ ਆਗੂ ਨੇ, ਸੁਪਰੀਮੋ ਨੇ, ਉਹਨਾਂ ਨੇ ਰੱਦ ਕੀਤੀ ਹੈ ਤੇ ਸੀਐਮ ਸਾਹਿਬ ਜਿਹੜੇ ਪੰਜਾਬ ਦੇ ਭਗਵੰਤ ਮਾਨ ਨੇ ਉਹ ਜਵਾਬ ਦੇਣ।
ਜੀ।
ਦਿੱਲੀ ਦੇ ਜਿਹੜੇ ਆਪਾਂ ਕਹਿ ਲਓ ਕਿ ਅਕਾਲੀ ਦਲ ਨਾਲ ਜੁੜੇ ਨੇ ਨਵੇਂ ਨਵੇਂ, ਚਾਹੇ ਉਹ ਮਨਜੀਤ ਸਿੰਘ ਜੀ ਕੇ ਆ ਜਾਂ ਹੋਰ ਆਗੂ ਨੇ, ਉਹ ਵੀ ਫਟਾਫਟ ਟਵੀਟ ਕਰ ਰਹੇ ਨੇ ਕਿ ਅਸੀਂ ਮਜਬੂਰ ਕਰ ਦਾਂਗੇ ਦਿੱਲੀ ਸਰਕਾਰ ਨੂੰ ਕਿ ਜਿਹੜੇ ਬਿਮਾਰ ਨੇ ਭਾਈ ਦਵਿੰਦਰਪਾਲ ਸਿੰਘ ਭੁੱਲਰ, ਇਹਨਾਂ ਨੂੰ ਰਿਹਾਅ ਕਰੋ ਜੀ।
ਹੂੰ
ਮਜੀਠੀਆ ਸਾਹਿਬ ਨੇ ਵੀ ਟਵੀਟ ਕਰਤਾ, ਕਹਿੰਦੇ ਵੀ ਇੱਕ ਬਿਮਾਰ ਜਿਹੜਾ ਵਿਅਕਤੀ ਹੈਗਾ ਉਹਦੇ ਤੋਂ ਕੀ ਖਤਰਾ ਹੈਗਾ।
ਜੀ।
ਹੁਣ ਗੱਲ ਇਹ ਨਹੀਂ ਹੈਗੀ ਕਿ ਖਤਰਾ ਹੈ ਜਾਂ ਨਹੀਂ ਹੈ, ਖਤਰਾ ਪਹਿਲਾਂ ਕੀ ਸੀ?
ਹੂੰ ਬਿਲਕੁਲ।
Sukhbir Badal ਉਹਨਾਂ ਨੇ ਤਾਂ ਕਹਿਤਾ ਕਿ ਪੰਥ ਦੇ ਇਨਸਾਫ ਦਿਵਾਉਣ ਲਈ ਪੰਥ ਨੂੰ ਇਕੱਠੇ ਹੋ ਜਾਓ ਜੀ। ਹੁਣ ਦੱਸੋ ਵੀ ਤੁਸੀਂ ਗੱਲਾਂ ਮੈਂ ਤਾਂ ਇਹ ਗੱਲ ਕਰਦਾ, ਸਿੱਧਾ ਆਪਾਂ ਟਾਰਗੇਟ ਤਾਂ ਨਹੀਂ ਕਹਿ ਸਕਦੇ, ਚਲੋ ਸਿੱਧਾ ਸਵਾਲ ਖੜਾ ਹੁੰਦਾ ਹੈ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਜਾਂ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਹੋਰ ਢਾਂਚੇ ਖੜੇ ਕਰੇ ਗਏ ਆ ਅਲੱਗ-ਅਲੱਗ ਨਾਵਾਂ ਦੇ ਨਾਲ, ਵੀ ਉਹਨਾਂ ਦੇ ਆਗੂ ਹੁਣ ਤੱਕ ਕੀ ਕਰਦੇ ਰਹੇ ਆ। ਜੇ ਤੁਸੀਂ ਬਗਾਨਿਆਂ ਦੇ ਉੱਤੇ ਬੈਠ ਕੇ ਰੋਸ ਹੀ ਕਰਨਾ, ਪਰ ਤੁਹਾਡਾ ਮਤਲਬ ਕੀ ਰਹਿ ਜਾਂਦਾ?
ਬਿਲਕੁਲ।
ਤੁਸੀਂ ਸਰਕਾਰਾਂ ਦੇ ਵਿੱਚ ਰਹੇ ਹੋ, ਤੁਹਾਡੇ ਗੱਠਜੋੜ ਰਹੇ ਆ, ਤੁਸੀਂ ਉਦੋਂ ਤੋਂ ਲੈ ਕੇ ਹੁਣ ਤੱਕ, ਹੁਣ ਆ ਕੇ ਦੂਜੇ ਦੀ ਸਰਕਾਰ ਬਣ ਗਈ ਤੇ ਤੁਸੀਂ ਉਂਗਲ ਚੱਕੀ ਜਾਂਦੇ ਹੋ।
ਬਿਲਕੁਲ, ਪੰਥ ਪਾਰਟੀ ਕਹਾਉਂਦੇ ਹੋ।
ਪਹਿਲਾਂ ਆਪਣੀ ਕਾਰਵਾਈ ਤਾਂ ਦੱਸੋ ਨਾ ਵੀ ਤੁਸੀਂ ਕੀ ਕਾਰਵਾਈ ਕੀਤੀ ਸੀ, ਤੁਸੀਂ ਕਿਉਂ ਨਹੀਂ ਰਿਹਾ ਕਰਵਾ ਸਕੇ?
ਹੂੰ। ਜੀ।
ਫਿਰ ਉਹ ਮਸਲੇ ਜਿਹੜੇ ਰੋੜਾ ਬਣਦੇ ਸੀ ਰਿਹਾਈ ਦੇ ਵਿੱਚ, ਜਾਂ ਜਿਹੜੇ ਕਾਰਨ ਰਿਹਾਈ ਦੇ ਵਿੱਚ ਰੋੜਾ ਬਣਦੇ ਸੀ ਜਿਨ੍ਹਾਂ ਕਰਕੇ ਰਿਹਾਈ ਨਹੀਂ ਹੋ ਸਕੀ ਸੀ, ਉਹ ਕਾਰਨ ਜਨਤਕ ਕਰੋ, ਉਹ ਕਾਰਨ ਸਰਕਾਰ ਕੋਲ ਰੱਖੋ। ਜਿਹੜੀ ਵੀ ਸਰਕਾਰ ਆਉਂਦੀ ਹੈ ਕਿ ਭਾਈ ਸਾਡੇ ਕੋਲ ਤਾਂ ਇਹਨਾਂ ਕਾਰਨਾਂ ਕਰਕੇ ਕਲੀਅਰ ਨਹੀਂ ਅਸੀਂ ਕਰ ਸਕੇ ਰਾਹ, ਤੇ ਤੁਸੀਂ ਇਹਨਾਂ ਕਾਰਨਾਂ ਲਈ ਆਹ ਕੰਮ ਕਰੋ, ਅਸੀਂ ਤੁਹਾਡੇ ਨਾਲ ਖੜਦੇ ਹਾਂ, ਤਾਂ ਇਹ ਜਾ ਕੇ ਕਿਤੇ ਰਿਹਾ ਹੋਣ।
ਹੂੰ।
ਉਹ ਕਾਰਨ ਤਾਂ ਰੱਖਣੇ ਨਹੀਂ, ਉਹ ਕਾਰਨ ਹੈ ਹੀ ਕੋਈ ਨਹੀਂ।
ਜੀ।
ਉਹ ਤਾਂ ਸਿੱਧੇ ਤੌਰ ਤੇ ਹੈ ਨਾ ਕਿ ਜਿਹੜੀਆਂ ਉਤਲੇ ਬੈਠੇ ਨੇ ਕਿ ਖਾਸ ਕਰ ਸੈਂਟਰ, ਜਦੋਂ ਕੇਂਦਰ ਜਦੋਂ ਤੱਕ ਨਹੀਂ ਚਾਹੁੰਦਾ ਉਦੋਂ ਤੱਕ ਇਹ ਚੀਜ਼ਾਂ ਨਹੀਂ ਹੁੰਦੀਆਂ। ਜਦੋਂ ਕੇਂਦਰ ਚਾਹੁੰਦਾ ਹੈ ਜਾਂ ਕਹਿ ਲਓ ਕਿ ਸਰਕਾਰਾਂ ਜਦੋਂ ਚਾਹੁੰਦੀਆਂ ਨੇ। ਹੁਣ ਇਹਦੀ ਜਿਹੜਾ ਸੌਦਾ ਸਾਧ ਹੈਗਾ ਰਾਮ ਰਹੀਮ, ਇਹਦੀ ਪੈਰੋਲ ਨੂੰ ਲੈ ਕੇ ਬੜੇ ਚਰਚੇ ਹੁੰਦੇ ਨੇ, ਸਾਰੇ ਬੋਲਦੇ ਨੇ, ਬੋਲੀ ਜਾਓ, ਤੁਹਾਡੇ ਬੋਲਣ ਨਾਲ ਕੀ ਰੁਕ ਗਈ ਉਹਦੀ ਪੈਰੋਲ?
ਹੂੰ। ਬਿਲਕੁਲ। ਹੂੰ।
ਰੁਕੀ? 9ਵੀਂ ਵਾਰ ਪੈਰੋਲ ਰਹਿ ਗਿਆ ਉਹ ਬੰਦਾ। ਜੇ ਸਰਕਾਰਾਂ ਉਹਦੇ ਤੇ ਮਿਹਰਬਾਨ ਨੇ ਕਹਿ ਦੂ, ਉਹਦੇ ਵਿਰੁੱਧ ਕੋਈ ਜਾਂਦਾ ਨਹੀਂ, ਕੋਈ ਉਹਦੇ ਕਾਰਵਾਈ ਨਹੀਂ ਕੋਈ ਕਰਾਉਣੀ ਚਾਹੁੰਦਾ, ਕੋਈ ਸਿੱਧੇ ਤੌਰ ਤੇ ਅੜਦਾ ਨਹੀਂ ਜਾ ਕੇ ਜਦੋਂ ਸਮਾਂ ਹੁੰਦਾ।
ਜੀ। ਹੂੰ।
ਤੇ ਹਾਂ, ਲੀਪਾ ਪੋਚੀ ਕਰਨ ਵਾਸਤੇ ਕਹਿ ਦਿੰਦੇ ਕਿ ਸਾਡੀ ਕਮੇਟੀ ਵੱਲੋਂ, ਸ਼੍ਰੋਮਣੀ ਕਮੇਟੀ ਵੱਲੋਂ, ਫਲਾਣੇ ਜਥੇਬੰਦੀ ਵੱਲੋਂ ਵਫਦ ਦੇ ਜਿਹੜਾ ਹੈਗਾ ਉਹ ਵਿਰੋਧ ਕਰ ਰਿਹਾ ਜੀ, ਗੰਭੀਰ ਗੰਭੀਰ ਚਿੰਤਾ ਜ਼ਾਹਰ ਕਰ ਦਿੰਦੇ ਨੇ, ਚਿੱਠੀਆਂ ਜੀਆਂ ਲਿਖ ਕੇ ਸਾਰ ਦਿੰਦੇ ਨੇ।
ਜੀ।
ਗੱਲਾਂ ਇਹ ਨਹੀਂ ਹੈਗੀਆਂ।
ਹੂੰ।
ਜਦੋਂ ਬੰਦਾ ਕੁਝ ਕਰਨਾ ਚਾਹੁੰਦਾ ਹੈ ਤਾਂ ਉਹਨੂੰ ਪਤਾ ਹੁੰਦਾ ਹੈ ਕਿ ਇਹ ਮੇਰੇ ਆਪਣੇ ਨੇ, ਮੈਂ ਇਹਨਾਂ ਨੂੰ ਰਿਹਾ ਕਰਾਉਣਾ। ਹੁਣ ਬਾਦਲ ਸਾਹਿਬ, ਵੱਡੇ ਬਾਦਲ ਸਾਹਿਬ ਨੇ, ਉਹਨਾਂ ਦਾ ਬਿਆਨ ਵੀ ਤਾਂ ਸਾਹਮਣੇ ਆਉਂਦਾ ਹੀ ਆ। ਜਦੋਂ ਕਹਿੰਦੇ ਨੇ ਵੀ ਇਸ ਬੰਦੀ ਸਿੰਘਾਂ ਦੀ ਰਿਹਾਈ ਬਾਰੇ ਪੁੱਛਿਆ ਗਿਆ ਤਾਂ ਉਹ ਕਹਿੰਦੇ ਕਿ ਤੁਸੀਂ ਮੈਨੂੰ ਮਰਵਾਉਣਾ।
ਬਿਲਕੁਲ।
ਉਹ ਉਹਨਾਂ ਗੱਲਾਂ ਦੇ ਜਵਾਬ ਸ਼੍ਰੋਮਣੀ ਅਕਾਲੀ ਦਲ ਕਿਤੇ ਨਾ ਕਿਤੇ ਫਸਦਾ ਨਜ਼ਰ ਆਉਂਦਾ।
ਹੂੰ।
ਪਰ ਉਹ ਇਸ ਤਰ੍ਹਾਂ ਦੀ ਸਿਆਸਤ ਉਹਨਾਂ ਨੂੰ ਕਰਨੀ ਵੀ ਨਹੀਂ ਚਾਹੀਦੀ। ਠੀਕ ਹੈ, ਜੋ ਸਮਾਂ ਲੰਘ ਗਿਆ ਠੀਕ ਹੈ, ਤੁਸੀਂ ਨੈਕਸਟ ਦੇਖੋ ਨਾ ਕੀ ਕਰ ਸਕਦੇ ਹੋ।
ਹੂੰ।
ਸਿੰਘਾਂ ਵਾਸਤੇ ਮੋਰਚਾ ਲੱਗ ਰਿਹਾ, ਕਿੰਨੇ ਕੁ ਜਾ ਕੇ ਮੋਰਚੇ 'ਚ ਖੜ ਜਾਂਦੇ ਨੇ।
ਬਿਲਕੁਲ।
ਜਿਸ ਦਿਨ ਕਿਤੇ ਜਾਣਾ ਹੁੰਦਾ 10 ਦਿਨ ਪਹਿਲਾਂ ਰੌਲਾ ਪਾਉਂਦੇ ਨੇ, ਪੱਤਰਕਾਰ ਖੜਾ ਦਿੰਦੇ ਨੇ, ਪ੍ਰੈਸ ਆ ਜਾਂਦੀ ਆ, ਉਹ 2-4 ਮਿੰਟ ਖੜੇ, 10 ਮਿੰਟ ਖੜੇ, ਬਿਆਨ ਦਿੱਤੇ, ਫਲਾਣਾ ਏਦਾਂ ਫਲਾਣਾ ਏਦਾਂ, ਘਰ ਨੂੰ ਆ ਗਏ।
ਹੂੰ।
ਏਦਾਂ ਬੰਦੀ ਸਿੰਘ ਰਿਹਾ ਹੋ ਜਾਣਗੇ। ਸੋ ਗੱਲ ਤਾਂ ਇੰਨੀ ਕੁ ਹੈ ਕਿ ਜੇ ਕੋਈ ਸੁਹਿਰਦ ਹੋਊਗਾ, ਗੰਭੀਰ ਹੋਊਗਾ, ਮੁੱਦੇ ਨੂੰ ਚੱਕੂਗਾ, ਦੇਖੋ, ਗੱਲਾਂ ਤਾਂ ਸਾਰੀਆਂ ਹੀ ਨੇ। ਆਪਾਂ ਇਹ ਗੱਲ ਤਾਂ ਮੰਨਦੇ ਆ ਨਾ ਕਿ ਧੱਕਾ ਆ ਹੁੰਦਾ ਆ, ਸਿੱਖਾਂ ਨਾਲ ਧੱਕਾ ਹੁੰਦਾ, ਪੰਜਾਬ ਨਾਲ ਧੱਕਾ ਹੁੰਦਾ।
ਬਿਲਕੁਲ।
ਅਸੀਂ ਕਿੱਥੇ ਕੁ ਤੱਕ ਅਪਰੋਚ ਕੀਤੀ ਆ, ਕਿੱਥੇ ਕੁ ਤੱਕ ਅਸੀਂ ਕਰ ਸਕਦੇ ਆ, ਹੁਣ ਤੱਕ ਕਿੱਥੇ ਪਹੁੰਚਿਆ ਨਹੀਂ ਗਿਆ ਉਹ ਚੀਜ਼ਾਂ।
ਬਿਲਕੁਲ।
ਫਿਰ ਇਹ ਵੀ ਸਾਨੂੰ ਪਤਾ ਕਿ ਸਾਡੀ ਇੱਕ ਵਾਰ ਸੁਣਵਾਈ ਨਹੀਂ ਹੋਣੀ, ਅਸੀਂ ਜਾ ਕੇ ਕਹਿ ਦਈਏ ਤੇ ਸਾਡੀ ਸੁਣਵਾਈ ਹੋ ਜੂਗੀ, ਏਦਾਂ ਨਹੀਂ। ਤੁਸੀਂ ਬਾਰ-ਬਾਰ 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 ਕਿਹਦੇ ਕੋਲ ਗਏ? ਸਿਰਫ ਚਿੱਠੀ ਲਿਖ ਕੇ ਸਾਰ ਦਿੰਦੇ ਆ, ਚਿੱਠੀ ਲਿਖਤੀ ਜੀ, ਪੰਜਾਬ ਬੰਦ ਕਰਤਾ ਜੀ, ਅਸੀਂ ਆਹ ਕਹਿਤਾ ਜੀ, ਅਸੀਂ ਉਹ ਕਹਿਤਾ, ਟਵੀਟ ਕਰਤਾ ਜੀ। ਉਹ ਇਹਨਾਂ ਨਾਲ ਨਾ ਬੰਦੀ ਸਿੰਘਾਂ ਦੀ ਰਿਹਾਈ ਹੋਣੀ ਹੈ, ਨਾ ਹੀ ਪਹਿਲਾਂ ਹੋਈ ਕਦੇ।
ਪਰਮਿੰਦਰ, ਵੱਡੇ ਪੱਧਰ ਤੇ ਇਹਨਾਂ ਕੋਲੇ ਮੈਨ ਪਾਵਰ ਹੈ, ਜਿਵੇਂ ਮੋਹਾਲੀ ਦੇ ਵਿੱਚ ਮੋਰਚਾ ਲੱਗਿਆ ਹੋਇਆ, ਜੇ ਵਾਕਈ ਸਪੋਰਟ ਕਰਨੀ ਚਾਹੁੰਦੇ ਆ ਤਾਂ ਉੱਥੇ ਜਾ ਕੇ ਇਹ ਆਪਣੀ ਮੈਨ ਪਾਵਰ ਕਿਉਂ ਨਹੀਂ ਦਿਖਾਉਂਦੇ, ਕਿਉਂ ਨਹੀਂ ਆਪਦੇ ਵਰਕਰਾਂ ਨੂੰ ਕਹਿੰਦੇ ਕਿ ਤੁਸੀਂ ਸਿੱਖ ਆਪਾਂ ਸਾਥ ਦੇਣਾ, ਤੁਸੀਂ ਜਾ ਕੇ ਬੈਠੋ ਉੱਥੇ?
ਬਿਲਕੁਲ, ਚਲੋ ਬੈਠਣ ਨਾਲ ਵੀ ਨਹੀਂ ਇਕੱਲਾ ਸਰਨਾ ਕਿ ਇਕੱਲੇ ਬੈਠ ਜਾਓ ਤਾਂ ਸਰ ਜੂਗਾ, ਏਦਾਂ ਨਹੀਂ ਹੋਣਾ। ਗੱਲ ਤਾਂ ਹੈਗੀ ਹੈ ਕਿ ਤੁਸੀਂ ਕਿੱਥੇ ਕਿਹੜੀਆਂ ਅੜਚਨਾਂ ਨੇ, ਉਹਨਾਂ ਅੜਚਨਾਂ ਨੂੰ ਦੂਰ ਕਰਾਉਣ ਲਈ ਤੁਹਾਡੇ ਕੋਲ ਉਪਚਾਰ ਕੀ ਹੈ, ਤੁਸੀਂ ਕਰ ਕੀ ਰਹੇ ਹੋ, ਗੱਲ ਉਹ ਹੈ।
ਜੀ ਜੀ ਜੀ।
ਪਰਿਵਾਰਾਂ ਨਾਲ ਜਾ ਕੇ ਬੈਠ ਜਾਂਦੇ ਨੇ,
ਪਰ ਇਹ ਵੀ ਲੱਗਦਾ ਹੈਗਾ ਕਿ ਜਿਸ ਤਰ੍ਹਾਂ ਹੁਣ ਰਾਈਟ now ਆਪ ਦੀ ਸਰਕਾਰ ਹੈ ਤਾਂ ਇਲਜ਼ਾਮ ਲੱਗਦੇ ਹੈ, ਕਿਉਂਕਿ ਸਾਰਾ ਕੁਝ ਪਹਿਲਾਂ ਇਹਨਾਂ ਦੇ ਹੱਥੋਂ ਇਹਨਾਂ ਦੇ ਸਾਹਮਣੇ ਨਿਕਲਿਆ ਅਕਾਲੀ ਦਲ ਦੇ, ਕਿਤੇ ਨਾ ਕਿਤੇ ਇਹ ਵੀ ਲੱਗਦਾ ਕਿ ਉਹਨਾਂ ਨੂੰ ਵੀ ਵਰਤਿਆ ਜਾ ਰਿਹਾ ਹੈ ਤਾਂ ਕਿ ਉਹਨਾਂ ਦੀ ਵੀ ਜਿਹੜੀ ਇਮੇਜ ਆ ਡਾਊਨ ਕਰਨ ਦਾ ਇੱਕ ਤਰੀਕਾ ਵਰਤਿਆ ਜਾ ਰਿਹਾ ਵੀ ਜੋ ਸਾਡੇ ਤੋਂ ਨਹੀਂ ਹੋਇਆ ਇਹ ਵੀ ਨਹੀਂ ਕਰ ਪਾ ਰਹੇ।
ਉਹ ਤਾਂ ਫਿਰ ਏਦਾਂ ਹੁੰਦਾ ਨਾ ਵੀ ਜਦੋਂ ਅਸੀਂ ਆਪਣੇ ਆਪ ਨੂੰ ਕਹਿ ਦਈਏ ਕਿ ਸਾਡੇ ਤੇ ਲੋਕ ਸਵਾਲ ਖੜੇ ਕਰਨਗੇ ਤਾਂ ਉਹਨਾਂ ਨੂੰ ਕਹਾਂਗੇ ਤੁਸੀਂ ਇਹਨਾਂ ਤੋਂ ਕਰਵਾ ਲਓ। ਉਹ ਗੱਲ ਹੁੰਦੀ ਹੈ ਕਿ ਤੁਸੀਂ ਇਹਨਾਂ ਤੋਂ ਕਿਉਂ ਨਹੀਂ ਕਰਵਾਉਂਦੇ, ਇਹਨਾਂ ਨੇ ਕਿਹੜਾ ਕਰਕੇ ਦੇਤਾ ਤੁਹਾਨੂੰ।
ਜੀ।
ਗੱਲ ਉੱਥੇ ਇਹ ਨਹੀਂ ਹੈਗੀ, ਇਹ ਇਹਨਾਂ ਨੂੰ ਤੁਸੀਂ ਕਹਿੰਦੇ ਹੋ ਨਾ ਕਿ ਪੰਥਕ ਨਹੀਂ ਹੈਗੇ, ਜਿਹੜੀ ਚਾਹੇ ਉਹ ਕਾਂਗਰਸ ਹੈ, ਚਾਹੇ ਬੀਜੇਪੀ ਆ, ਚਾਹੇ ਬੀਐਸਪੀ ਆ ਜੇ, ਚਾਹੇ ਕੋਈ ਹੋਰ ਪਾਰਟੀ ਆ ਜੇ, ਪਰ ਜਦੋਂ ਤੁਸੀਂ ਅਕਾਲੀ ਦਲ ਅਕਾਲੀ ਨਾਂ ਵਰਤ ਰਹੇ ਹੋ, ਤੁਸੀਂ ਸ਼੍ਰੋਮਣੀ ਕਮੇਟੀ ਵਰਤ ਰਹੇ ਹੋ, ਤੁਸੀਂ ਸਿੱਖਾਂ ਦੇ ਮਸਲਿਆਂ ਦੀ ਸਿਰਮੌਰ ਸੰਸਥਾਵਾਂ ਕਹਾਉਂਦੇ ਹੋ, ਕੋਈ ਵੀ ਜਥੇਬੰਦੀ ਆ, ਜਦੋਂ ਤੁਸੀਂ ਕਹਿੰਦੇ ਹੋ ਕਿ ਅਸੀਂ ਪੰਥਕ ਹਾਂ, ਅਸੀਂ ਸਾਡੇ ਨਾਲ ਸਿੱਖ ਧਰਮ ਆ, ਅਸੀਂ ਤੁਸੀਂ ਵੋਟਾਂ ਲੈਣ ਵਾਸਤੇ ਤੁਸੀਂ ਮਤਲਬ ਕਹਿ ਲਓ ਕਿ ਗਾਤਰਾ ਪਾ ਲੈਂਦੇ ਹੋ, ਸ੍ਰੀ ਸਾਹਿਬ ਪਾ ਲੈਂਦੇ ਹੋ, ਦਾੜ੍ਹੀ ਵੀ ਖੁੱਲੀ ਛੱਡ ਦਿੰਦੇ ਹੋ, ਦਿਖਾਉਣ ਲਈ ਭੇਖ ਧਾਰ ਲੈਂਦੇ ਹੋ, ਠੀਕ ਹੈ ਭਾਈ, ਤੁਸੀਂ ਤੁਹਾਡਾ ਕਿਉਂਕਿ ਸਿਆਸਤ ਹੈ।
ਬਿਲਕੁਲ। ਹੂੰ ਹੂੰ ਹੂੰ
ਪਰ ਜੇ ਤੁਸੀਂ ਉਹਨੂੰ ਆਪਣੇ ਲਈ ਵਰਤਣਾ ਹੀ ਨਹੀਂ ਹੈਗਾ ਉਸ ਸਿਆਸਤ ਨੂੰ, ਘੱਟੋ ਘੱਟ ਇਹ ਤਾਂ ਤੁਹਾਨੂੰ ਪਤਾ ਨਾ ਕਿ ਉਹ ਨਿਰਦੋਸ਼ ਨੇ, ਹੁਣ ਸਜ਼ਾਵਾਂ ਘੱਟ ਚੁੱਕੇ ਆ,
ਹੂੰ
ਉਹਨਾਂ ਦਾ ਪਿਛੋਕੜ ਖਤਮ ਹੋ ਚੁੱਕਿਆ ਹੈ, ਉਹਨਾਂ ਦੇ ਤਾਂ ਘਰ ਵੀ ਉੱਜੜ ਗਏ, ਉਜਾੜ ਹੋ ਗਏ।
ਬਿਲਕੁਲ।
ਫਿਰ ਤੁਸੀਂ ਉਹਨਾਂ ਦੇ ਲਈ ਤਾਂ ਲੜ ਸਕਦੇ ਹੋ ਨਾ, ਉਹਨਾਂ ਨੂੰ ਤਾਂ ਘੱਟੋ ਘੱਟ ਗੰਭੀਰ ਹੋ ਕੇ ਅੰਦਰੋਂ ਵੀ ਆਪਾਂ ਕਹਿ ਦਈਏ ਕਿ ਸਾਡਾ ਇੱਕ ਟੀਚਾ ਆ, ਅਸੀਂ ਤਾਂ ਰਿਹਾ ਕਰਾ ਕੇ ਹਟਾਂਗੇ ਹੁਣ, ਉਹ ਇਹੀ ਮਿੱਥ ਲੈਣ।
ਹੂੰ ਹੂੰ ਜੀ।
ਪਰ ਇਹ ਮਿੱਥਿਆ ਨਹੀਂ ਜਾਂਦਾ। ਕਾਰਨ ਕੀ ਹੈ ਕਿ ਮੁੱਦਾ ਗੁੰਮ ਜੂਗਾ।
ਹੂੰ
ਇੱਕ ਚੋਣ ਸਟੰਟ ਹੁੰਦਾ, ਚੋਣ ਮੁੱਦਾ ਹੁੰਦਾ, ਉਹ ਚੋਣ ਮੁੱਦਾ 'ਚ ਸ਼ਾਮਲ ਹੈ ਮੁੱਦਾ।
ਜੀ।
ਤੇ ਜੇ ਇਹ ਇਕੱਲੇ ਤੁਰਦੇ ਨੇ ਫਿਰ ਇਹਨਾਂ ਨੂੰ ਜਿਹੜੀ ਸੈਂਟਰ ਤੋਂ ਕੋਈ ਮਾੜੀ ਮੋਟੀ ਸਹਾਇਤਾ ਮਿਲਦੀ ਆ ਉਹ ਮਿਲਣੀ ਬੰਦ ਹੋ ਜੂ, ਗੱਠਜੋੜ ਸੰਭਵ ਨਹੀਂ ਹੋਣੇ।
ਖਤਮ ਹੋ ਜਾਏਗੀ, ਬਿਲਕੁਲ।
ਉਹ ਚੀਜ਼ਾਂ ਜਿਹੜੀਆਂ ਹੈਗੀਆਂ, ਇਹ ਕਹਿੰਦੇ ਨੇ ਕਿ ਜੋ ਚੋਣਾਂ ਵੇਲੇ ਆ ਗਏ ਮੁੱਦੇ ਚੱਕ ਲਾਂਗੇ, ਇਹ ਨਹੀਂ ਹੁੰਦਾ। ਇਹ ਮੁੱਦਾ ਸਾਰਿਆਂ ਦੇ ਲਈ ਆ, ਇਹ ਨਹੀਂ ਹੈਗਾ ਕਿ ਅਕਾਲੀ ਦਲ ਕਟਹਿਰੇ 'ਚ ਖੜਦਾ ਹੈ, ਕਾਂਗਰਸ ਵੀ ਖੜਦੀ ਆ, ਠੀਕ ਹੈ, ਕਾਂਗਰਸ 84 ਲਈ ਵੀ ਖੜਦੀ ਹੈ, ਪਰ ਪੁੱਛਦਾ ਕੋਈ ਨਹੀਂ, ਵੋਟਾਂ ਪਾ ਦਿੰਦੇ ਨੇ। ਹੁਣ ਜੇ ਆਮ ਆਦਮੀ ਪਾਰਟੀ ਤਾਂ ਕਰਦੀ ਹੈ ਤਾਂ ਕੱਲ੍ਹ ਨੂੰ ਆਮ ਆਦਮੀ ਪਾਰਟੀ ਵੀ ਕਟਹਿਰੇ 'ਚ ਖੜਦੀ ਹੈ ਵੀ ਤੁਸੀਂ ਕਿਉਂ ਨਹੀਂ ਪੁਰਜੋਰ ਅਪੀਲ ਕੀਤੀ ਬਈ, ਤੁਸੀਂ ਕਿਉਂ ਤਜਵੀਜ਼ਾਂ ਰੱਦ ਹੋਣ ਦਿੱਤੀਆਂ ਜਾਂ ਰੱਦ ਕੀਤੀਆਂ।
ਬਿਲਕੁਲ। ਤੇ ਜੀ, ਹੁਣ ਦੂਜੇ ਪਾਸੇ ਵੀ ਹੋ ਗਏ। ਪਹਿਲਾਂ ਕਾਂਗਰਸ ਇਸ ਰਾਹ ਤੇ ਤੁਰੀ ਹੋਈ ਸੀ ਕਿ ਅਸੀਂ ਪੰਜਾਬ ਬਚਾਉਣਾ ਹੈ, ਅਸੀਂ ਇੰਡੀਆ ਬਚਾਉਣਾ ਹੈ, ਅਸੀਂ ਹਰਿਆਣਾ ਬਚਾਉਣਾ ਹੈ। ਰਾਹੁਲ ਗਾਂਧੀ ਹੁਣੀ ਵੱਖ-ਵੱਖ ਸਟੇਟਾਂ ਦੇ ਵਿੱਚ ਜਾ ਕੇ ਉਹਨਾਂ ਨੇ ਯਾਤਰਾ ਕੱਢੀਆਂ ਨੇ। ਹੁਣ ਸੁਖਬੀਰ ਬਾਦਲ ਹੁਣਾਂ ਦਾ ਵੀ ਇੱਕ ਬਿਆਨ ਆਉਂਦਾ, ਕਹਿੰਦੇ ਅਸੀਂ ਵੀ 1 ਫਰਵਰੀ ਤੋਂ ਹੈ ਜਿਹੜੀ ਉਹ ਸ਼ੁਰੂ ਕਰ ਰਹੇ ਹਾਂ ਪੰਜਾਬ ਬਚਾਓ ਯਾਤਰਾ, ਤੇ 40 ਪਲੱਸ ਹਲਕਿਆਂ ਦੇ ਵਿੱਚ ਅਸੀਂ ਜਿਹੜਾ ਜਾਵਾਂਗੇ, ਜਿੱਥੇ ਅਸੀਂ ਇਹ ਯਾਤਰਾ ਕਰਾਂਗੇ ਤੇ ਲੋਕਾਂ ਦੇ ਰੂਬਰੂ ਹੋਵਾਂਗੇ। ਉਹਨਾਂ ਨੇ ਬੜੇ ਮੁੱਦੇ ਰੱਖੇ ਨੇ, ਅਸੀਂ ਨਸ਼ੇ ਦੀ ਗੱਲ ਕਰਾਂਗੇ, ਅਸੀਂ ਬੇਅਦਬੀਆਂ ਦੀ ਗੱਲ ਕਰਾਂਗੇ, ਅਸੀਂ ਕਿਸਾਨੀ ਦੀ ਗੱਲ ਕਰਾਂਗੇ। ਕੀ ਜ਼ਰੂਰਤ ਹੈ ਪੰਜਾਬ ਨੂੰ ਬਚਾਉਣ ਦੀ? ਕਿੱਥੇ ਪੰਜਾਬ ਖੜਾ ਜਿੱਥੋਂ ਤੁਸੀਂ ਬਚਾ ਰਹੇ ਹੋ ਇਸ ਸਮੇਂ?
ਤੇ ਪੰਜਾਬ ਨੂੰ ਬਚਾਉਣ ਦੀ ਗੱਲ ਤਾਂ ਚਲੋ ਮੰਨ ਲਓ ਹੈਗਾ, ਲੋੜ ਤਾਂ ਹੈਗੀ ਆ, ਪਰ ਕਿਸ ਤੋਂ ਬਚਾਉਣਾ ਹੈ? ਗੱਲ ਸਵਾਲ ਤਾਂ ਇਹ ਹੈ, ਕਿਹਦੇ ਤੋਂ ਬਚਾਈਏ ਪੰਜਾਬ ਨੂੰ? ਕੌਣ ਇਹਦਾ ਰਾਖਾ ਕੌਣ ਬਣਿਆ?
ਜੀ।
ਕਿਹਨੇ ਨਾਮ ਨਸ਼ਰ ਕਰ ਦੇਣਾ ਵੀ ਕਿਹਨੇ ਲੁੱਟ ਕੇ ਖਾ ਲਿਆ, ਕਿਹਨੇ ਬਰਬਾਦ ਕਰਤਾ ਪੰਜਾਬ, ਉਸ ਤੋਂ ਬਚਾਉਣਾ ਹੈ। ਕਿਸ ਤੋਂ ਬਚਾਉਣਾ ਪੰਜਾਬ ਨੂੰ?
ਜੀ।
ਦੇਖੋ ਸਿੰਪਲ ਗੱਲਾਂ ਨੇ ਪ੍ਰਭੂ, ਜੇ ਆਪਾਂ ਕਹੀਏ ਕਿ ਕੋਈ ਵੀ ਆਪਾਂ ਕੋਈ ਵੱਡਾ ਨੁਕਸਾਨ ਘਰ ਦਾ ਲੈ ਲਓ, ਛੋਟਾ ਜਿਹਾ, ਇਹ ਛੋਟੀ ਇਕਾਈ ਹੈ ਇੱਕ ਸਮਾਜ ਦੀ, ਸਭ ਤੋਂ ਮੁੱਢਲੀ ਇਕਾਈ ਪਰਿਵਾਰ ਹੈ ਨਾ।
ਜੀ।
ਪਰਿਵਾਰ ਦੇ ਵਿੱਚ ਵੀ ਜੇ ਕੋਈ ਵੱਡੀ ਗੱਲ ਹੋ ਜਾਂਦੀ ਹੈ ਤਾਂ ਆਪਾਂ ਇਹ ਥੋੜੀ ਕਹਿੰਦੇ ਕਿ ਇਹ ਨੁਕਸਾਨ ਹੁਣੀ ਹੋ ਗਿਆ। ਉਹ ਨੁਕਸਾਨ ਵੱਡਾ ਹੁੰਦਾ ਸਮਾਂ ਪਾ ਕੇ, ਸ਼ੁਰੂਆਤ ਹੁੰਦੀ ਹੈ, ਸ਼ੁਰੂਆਤ ਹੋ ਕੇ ਫਿਰ ਹੌਲੀ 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 ਵੱਧਦਾ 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 ਉਹ ਬਹੁਤ ਵੱਡਾ ਐਡਾ ਖਲਾਅ ਪੈ ਜਾਂਦਾ ਕਿ ਉਹਨੂੰ ਭਰਨਾ ਔਖਾ ਹੋ ਜਾਂਦਾ।
ਜੀ।
ਤੋ ਠੀਕ ਹੈ, ਇਹ ਜੇ ਪੰਜਾਬ ਉਜੜਿਆ, ਇਹ ਪੰਜਾਬ ਇਹ ਛੋਟਾ ਜਿਹਾ ਇੱਕ ਛੋਟੀ ਇਕਾਈ ਥੋੜੀ ਹੈ ਕੋਈ, ਪੰਜਾਬ ਹੈ।
ਬਿਲਕੁਲ।
ਪੰਜਾਬ ਦੀ ਨੌਜਵਾਨੀ ਕਰਾਹੇ ਪਈ, ਨਸ਼ੇ 'ਚ ਗਲਤਾਨ ਹੋਈ, ਸਿੱਖਿਆ ਦਾ ਮਾੜਾ ਹਾਲ ਹੋਇਆ, ਸਿਹਤ ਸਹੂਲਤਾਂ ਖਤਮ ਕਰ ਦਿੱਤੀਆਂ ਗਈਆਂ, ਬਿਨਾਂ ਇਲਾਜ ਤੋਂ ਇੱਥੋਂ ਦੇ ਬੱਚੇ, ਬਜ਼ੁਰਗ, ਬੀਬੀਆਂ, ਭੈਣਾਂ ਜਾਂ ਨੌਜਵਾਨ ਮਰੇ ਆ, ਠੀਕ ਹੈ, ਰੁਜ਼ਗਾਰ ਨਹੀਂ ਮਿਲਿਆ, ਬਾਹਰ ਭੱਜੇ ਦਿਹਾੜੀਆਂ ਕਰ ਰਹੇ ਹੈ। ਉਹ ਅੱਜ ਹੋ ਗਿਆ ਇੱਕਦਮ।
ਜੀ।
ਜੇ ਅੱਜ ਹੋਇਆ ਤਾਂ ਇਹਦਾ ਜਦ ਹੁਣ ਹੀ ਸੰਭਾਲਿਆ ਜਾ ਸਕਦਾ, ਇਹ ਕੋਈ ਵੱਡਾ ਨੁਕਸਾਨ ਨਹੀਂ ਹੈਗਾ, ਇਹ ਤਾਂ ਹੁਣ ਹੀ ਅੱਜ ਹੋਇਆ ਆ, ਅੱਜ ਹੀ ਸੰਭਾਲ ਲਓ, ਇਹ ਤਾਂ ਕੋਈ ਵੱਡਾ ਖਲਾਅ ਹੈ ਨਹੀਂ।
ਜੀ। ਨਹੀਂ, ਸਭ ਤੋਂ ਰਾਜ ਤੁਸੀਂ ਕੀਤਾ, 10 ਸਾਲ ਲਗਾਤਾਰ ਪੰਜਾਬ ਦੇ ਵਿੱਚ ਰਹੇ ਹੋ ਤੁਸੀਂ।
ਹਾਂ ਠੀਕ ਹੈ, ਯਾਤਰਾ ਕਰਨਾ ਤੁਹਾਡਾ ਸੰਵਿਧਾਨਕ ਹੱਕ ਹੈ ਭਾਈ, ਤੁਸੀਂ ਸਿਆਸੀ ਪਾਰਟੀ ਹੈਗੇ ਹੋ, ਇਹਦੇ ਵਿੱਚ ਕੋਈ ਦੋ ਰਾਵਾਂ ਹੈ ਨਹੀਂ, ਠੀਕ ਹੈ, ਕਰੋ ਤੁਸੀਂ ਯਾਤਰਾਵਾਂ ਕਰੋ, ਹੋਰ ਬਥੇਰੇ ਨਾਮ ਆ ਜਾਣਗੇ ਅੱਗੇ ਯਾਤਰਾਵਾਂ ਦੇ, ਪੰਜਾਬ ਬਚਾਓ ਹੈ ਜੀ, ਨੌਜਵਾਨੀ ਬਚਾਓ ਹੈ ਜੀ, ਰੁਜ਼ਗਾਰ ਬਚਾਓ ਹੈ ਜੀ, ਕਰੀ ਜਾਓ। ਪਰ ਦੱਸਣ ਨਾ ਵੀ ਸਿੱਖਿਆ ਦੇ ਖੇਤਰ ਦੇ ਵਿੱਚ ਕਿਹੜੀਆਂ ਪੁਲਾਂਘਾਂ ਪੁੱਟੀਆਂ, ਉਹਨਾਂ ਦਾ ਫਾਇਦਾ ਕੀ ਨਿਕਲਿਆ, ਨੁਕਸਾਨ ਕੀ ਹੋਏ, ਉਹਨਾਂ ਦਾ ਨਤੀਜਾ ਕੀ ਨਿਕਲਿਆ, ਸਿਹਤ ਸਹੂਲਤਾਂ ਕਿੱਥੇ ਦਿੱਤੀਆਂ, ਕਿੱਥੇ ਸਿਹਤ ਸਹੂਲਤਾਂ ਨਾਲ ਫਾਇਦਾ ਹੋਇਆ, ਕੀ ਤੁਸੀਂ ਲੈ ਕੇ ਆਏ?
ਜੀ ਬਿਲਕੁਲ।
ਇੱਕ ਅੱਧਾ ਹਸਪੀਟਲ ਲੈ ਆਏ ਤੇ ਤੁਸੀਂ ਕਿੰਨੇ ਸਾਲ ਰਾਜ ਕੀਤਾ ਕਾਂਗਰਸ ਨੇ ਤੇ ਅਕਾਲੀਆਂ ਨੇ?
ਜੀ
ਆਹੀ ਸਵਾਲ ਹੁਣ ਆਮ ਆਦਮੀ ਪਾਰਟੀ ਨੂੰ 5 ਸਾਲ ਤੋਂ ਬਾਅਦ ਹੋਣੇ ਆ,
ਬਿਲਕੁਲ।
ਜਦੋਂ ਲੋਕਾਂ 'ਚ ਜਾਣਾ। ਗੱਲ ਤਾਂ ਇੰਨੀ ਕੁ ਹੈ ਕਿ ਲੋਕ ਜਿਹੜੇ ਹੈਗੇ ਆ ਉਹ ਜਾਗਰੂਕ ਨਹੀਂ ਹੈਗੇ। ਠੀਕ ਹੈ, ਇਹ ਤਾਂ ਇਹਨਾਂ ਨੂੰ ਵੀ ਪਤਾ ਵੀ ਜੁਮਲਿਆਂ ਨਾਲ ਜਿੱਦਾਂ ਸੈਂਟਰ 'ਚ ਸਰਕਾਰ ਬਣ ਰਹੀ ਹੈ, ਏਦਾਂ ਸਾਡੀ ਵੀ ਬਣ ਜੂਗੀ, ਬਣ ਵੀ ਜਾਂਦੀ ਹੈ, ਇਹ 'ਚ ਕੋਈ ਦੋ ਰਾਵਾਂ ਨਹੀਂ।
ਜੀ ਜੀ।
ਸੋ ਗੱਲ ਤਾਂ ਇਹ ਹੈ ਕਿ ਪੰਜਾਬ ਬਚਾਓ ਭਾਈ ਸਾਰੇ ਤਿਆਰ ਨੇ, ਪੰਜਾਬੀ ਬਚਾਓ ਸਾਰੇ ਤਿਆਰ ਨੇ।
ਹੂੰ ਹੂੰ।
ਠੀਕ ਹੈ, ਜਿਹੜੇ ਕਹਿੰਦੇ ਨੇ ਪੰਜਾਬੀ ਬਚਾਓ ਜੀ, ਬੜੇ ਫੇਸਬੁੱਕ ਤੇ ਜਾਂ ਉਹਤੇ ਗੱਲਾਂ ਮਾਰਦੇ ਨੇ, ਪਰ ਜਦੋਂ ਉਹਨਾਂ ਨੂੰ ਕਹੇ ਲਿਖ ਕੇ ਦਿਖਾਈ ਕੁਛ, ਉਹ ਪੰਜਾਬੀ ਦੀਆਂ ਗਲਤੀਆਂ ਕਰ ਦਿੰਦੇ ਨੇ।
ਬਿਲਕੁਲ।
ਸੋ ਆਹੀ ਪੰਜਾਬ ਬਚਾਓ ਨੇ ਗਲਤੀਆਂ ਇਹਨਾਂ ਦੀਆਂ ਕਰੀਆਂ ਹੋਈਆਂ ਨੇ, ਹੁਣ ਆ ਕੇ ਪੰਜਾਬ ਬਚਾਓ ਜੀ, ਠੀਕ ਹੈ ਕਰ ਲਓ, ਬਚਣਾ ਏਦਾਂ ਨਹੀਂ ਪੰਜਾਬ, ਯਾਤਰਾ ਨਾਲ ਪੰਜਾਬ ਬਚਦਾ
ਜੀ, ਕਿਤੇ ਨਾ ਕਿਤੇ ਇਹ ਵੀ ਹੈ ਵੀ ਅਕਾਲੀ ਦਲ ਦਾ ਥੋੜਾ ਜਿਹਾ ਲੈਵਲ ਸੈੱਟ ਕਰਨ ਦੀ ਕੋਸ਼ਿਸ਼ ਤਾਂ ਕਰ ਰਹੇ ਆ ਸੁਖਬੀਰ ਬਾਦਲ ਹੁਣੀ, ਕਹਿੰਦੇ ਸ਼ਾਇਦ ਇਹ ਵੀ ਕੰਮ ਆ ਜਾਏ, ਜੇ ਕਾਂਗਰਸ ਦੇ ਕੰਮ ਆ ਰਿਹਾ ਥੋੜਾ ਜਿਹਾ ਰਾਹੁਲ ਗਾਂਧੀ ਨੂੰ ਲੋਕ ਪਸੰਦ ਕਰਨਾ ਸ਼ੁਰੂ ਹੋਏ ਆ, ਤਾਂ ਸ਼ਾਇਦ ਸਾਡੇ ਵੀ ਕਿਤੇ ਕੰਮ ਆ ਜਾਵੇ ਇਹ।
ਨਹੀਂ। ਉਹ ਤਾਂ ਹੈ ਹੀ ਹੈ, ਜਦੋਂ ਗ੍ਰਾਫ ਡਿੱਗਦਾ ਹਰੇਕ ਪਾਰਟੀ ਹੱਥ ਪੱਲੇ ਮਾਰਦੀ ਹੈ, ਤਾਂ ਇਹ ਕੋਈ ਇਸ 'ਚ ਮਾੜੀ ਗੱਲ ਨਹੀਂ ਹੈ, ਕਿਉਂਕਿ ਉਹਨਾਂ ਦਾ ਕੰਮ ਹੈ, ਇਹ ਪ੍ਰੋਫੈਸ਼ਨ ਹੈ ਸਿਆਸਤ ਕਰਨਾ, ਸਿਆਸੀ ਖੇਡਾਂ ਖੇਡਣੀਆਂ, ਪਾਰਟੀ ਨੂੰ ਸੱਤਾ 'ਚ ਲਿਆਉਣਾ ਉਹਨਾਂ ਦਾ ਫਰਜ਼ ਬਣਦਾ।
ਹੂੰ।
ਉਹ ਉਹਦੇ 'ਚ ਆਪਾਂ ਨਹੀਂ ਜਾਂਦੇ ਹੈਗੇ। ਗੱਲ ਤਾਂ ਹੈਗੀ ਕਿ ਯਾਤਰਾ ਕਰ ਰਹੇ ਹੋ, ਪੰਜਾਬ ਬਚਾਓ ਯਾਤਰਾ, ਕੀ ਸੰਦੇਸ਼ ਆਇਆ ਲੋਕਾਂ ਨੂੰ, ਕੀ ਕਹੋਗੇ ਉਹਨਾਂ ਨੂੰ, ਕੀ ਕਹੋਗੇ ਪੰਜਾਬ ਬਚਾਓ ਜੀ,
ਹੂੰ। ਹੂੰ।
ਕੀ ਪੰਜਾਬ ਬਚਾਓ, ਕਿਸ ਤੋਂ ਕਿਹੜੀਆਂ ਗੱਲਾਂ ਕਰੋਗੇ ਉਹਨਾਂ ਨਾਲ?
ਜੀ ਬਿਲਕੁਲ।
ਇਹ ਏਜੰਡਾ ਕੋਈ ਨਹੀਂ ਹੈ, ਬਸ ਯਾਤਰਾ ਕਰਕੇ ਲੋਕਾਂ ਨੂੰ ਇਕੱਠ ਦਿਖਾ ਕੇ ਲੋਕਾਂ ਨੂੰ ਇੱਕ ਦੂਜੇ ਤੋਂ ਵੀ ਹਾਂ ਸਾਡਾ ਇਕੱਠ ਬਹੁਤ ਵੱਡਾ, ਬੜੀ ਭੀੜ ਹੋ ਗਈ, ਆ ਜਾਓ ਸਾਡੇ ਨਾਲ ਤੁਰੋ, ਪਰ ਇਹ ਗੱਲ ਹੋਰ ਤਾਂ ਕੁਛ ਨਹੀਂ ਹੈ।
ਹੂੰ।
ਏਜੰਡਾ ਕੀ ਹੈ?
ਸਿਰਫ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਹੈ।
ਹਾਂ, ਲੋਕਾਂ ਨੂੰ ਕੀ ਦੱਸੋਗੇ, ਕਿਹੜੀਆਂ ਚੀਜ਼ਾਂ, ਤੁਹਾਡਾ ਕਿਹੜਾ ਡਾਟਾ ਬਣਾਇਆ ਕਿ ਕਿੱਡੇ ਕੁ ਤੁਸੀਂ ਵਾਈਟ ਪੇਪਰ ਜਾਰੀ ਕਰਨ ਲੱਗੇ ਕਹਿ ਦੋ, ਕੀ ਹੈ ਤੁਹਾਡੇ ਕੋਲ ਐਸਾ ਵੀ ਤੁਸੀਂ ਆਪਣੇ ਜਿਹੜੀ ਤੁਹਾਡੀ ਟਰਮ ਸੀਗੀ, ਠੀਕ ਹੈ, ਉਹਦੇ ਵਿੱਚ ਤੁਸੀਂ ਕੀ ਕੀਤਾ, ਹੁਣ ਕੀ ਹੋ ਰਿਹਾ, ਉਹ ਕੰਪੈਰੀਜ਼ਨ ਕਰੋਗੇ ਲੋਕਾਂ ਸਾਹਮਣੇ।
ਹੂੰ। ਜੀ। ਹੂੰ। ਜੀ।
ਤੇ ਜੇ ਉਹ ਐਸਾ ਕੁਝ ਹੈ ਹੀ ਨਹੀਂ, ਫਿਰ ਪੰਜਾਬ ਕੀ ਕਹੋਗੇ ਲੋਕਾਂ ਨੂੰ ਜਾ ਕੇ? ਸਟੇਜ ਤੇ ਖੜ ਕੇ ਪੰਜਾਬ ਬਚਾਓ ਦਾ ਲਾਓਗੇ ਲੋਗੋ, ਤਾਂ ਉਹਦੇ ਥੱਲੇ ਲਿਖੋਗੇ ਕੀ, ਕੀ ਬੋਲੋਗੇ ਉਹਦੇ ਵਿਸ਼ਾ ਰੱਖ ਲਿਆ ਤੁਸੀਂ, ਪਰ ਹੈ ਕੁਛ ਨਹੀਂ ਅੱਲੇ ਪੱਲੇ।
ਹੂੰ। ਜੀ।
ਸੋ ਠੀਕ ਹੈ, ਪੋਲੀਟੀਕਲ ਪਾਰਟੀ ਹੋਣ ਦੇ ਨਾਤੇ ਉਹਨਾਂ ਦਾ ਫਰਜ਼ ਬਣਦਾ ਲੋਕਾਂ ਨੂੰ ਜੋੜਨਾ, ਸੋ ਜੋੜ ਰਹੇ ਨੇ ਜੀ।
ਜੀ ਪਰਮਿੰਦਰ ਜੀ, ਦੂਜੇ ਪਾਸੇ ਗੱਲ ਪੰਜਾਬ ਤੋਂ ਹਟ ਕੇ ਗੱਲ ਚੰਡੀਗੜ੍ਹ ਦੀ ਕਰੀਏ ਤਾਂ ਚੰਡੀਗੜ੍ਹ ਦੇ ਵਿੱਚ ਮੇਅਰ ਦਾ ਰੌਲਾ ਜਿਹੜਾ ਉਹ ਹਾਲੇ ਤੱਕ ਕੰਟੀਨਿਊ ਹੈ। ਕੋਰਟ ਨੇ ਇੱਕ ਵਾਰੀ ਫਿਰ ਤੋਂ ਪ੍ਰਸ਼ਾਸਨ ਨੂੰ ਝਾੜ ਪਾਈ ਹੈ ਕਿ ਜਿਹੜੇ ਜਲਦ ਤੋਂ ਜਲਦ ਮੇਅਰ ਦੀ ਚੋਣ ਹੈ ਜਿਹੜੀ ਉਹ ਕਰ ਦਿੱਤੀ ਜਾਵੇ। ਹਾਲਾਂਕਿ ਮਾਮਲਾ ਹਜੇ ਵਿਚਾਲੇ ਲਟਕ ਰਿਹਾ ਹੈਗਾ। ਇਹਦੇ ਬਾਰੇ ਤੁਹਾਡਾ ਕੀ ਰਾਏ ਹੈ ਤੁਹਾਡੀ?
ਦੇਖੋ, ਹਾਈ ਕੋਰਟ ਦੇ ਵਿੱਚ 23 ਤਰੀਕ ਸੀਗੀ ਪੈਂਡਿੰਗ, ਤੇ ਉਹ ਸੁਣਵਾਈ ਹੋਣੀ ਸੀ।
ਜੀ।
ਆਮ ਆਦਮੀ ਪਾਰਟੀ ਜਿਹੜੀ ਹੈਗੀ ਹੈ ਚੰਡੀਗੜ੍ਹ ਤੋਂ, ਉਹ ਗਏ ਸੀ High Court, Punjab and Haryana High Court 'ਚ। ਕਹਿੰਦੇ ਸੀ ਵੀ ਜਿਹੜੀ ਚੋਣ ਹੈ ਉਹ 6 ਫਰਵਰੀ ਤੇ ਪਾ ਤੀ ਜਾਂ ਚੋਣ ਨਹੀਂ ਕਰਵਾਈ ਜਾ ਰਹੀ, ਦਬਾਅ ਪਾਇਆ ਜਾ ਰਿਹਾ ਹੈ ਕੌਂਸਲਰਾਂ ਤੇ।
ਹੂੰ।
ਤੇ ਉਹ ਕਹਿੰਦੇ ਸੀ ਵੀ ਚੋਣ ਜਲਦੀ ਕਰਵਾਈ ਜਾਵੇ। ਉਹਦੇ ਮਾਮਲੇ 'ਚ 23 ਤਰੀਕ ਨੂੰ ਅੱਜ ਸੁਣਵਾਈ ਸੀਗੀ ਹਾਈ ਕੋਰਟ। ਤਾਂ ਯੂਟੀ ਪ੍ਰਸ਼ਾਸਨ ਹੈ ਜਿਹੜਾ, ਚੰਡੀਗੜ੍ਹ ਪ੍ਰਸ਼ਾਸਨ ਹੈ, ਉਹਨਾਂ ਨੇ ਰੱਖੀ ਸੀ ਵੀ 6 ਫਰਵਰੀ ਨੂੰ ਕਰਾਵਾਂਗੇ।
ਜੀ।
ਅੱਜ ਉਹਨਾਂ ਨੇ ਜਵਾਬ ਦਾਇਰ ਕੀਤਾ ਸੀਗਾ ਕਿ 26 ਜਨਵਰੀ ਕਰਕੇ ਯੂਟੀ ਪ੍ਰਸ਼ਾਸਨ ਬਿਜੀ ਆ, ਇਸ ਕਰਕੇ ਉਹ ਚੋਣ ਨਹੀਂ ਕਰਵਾ ਸਕਦੇ।
ਹੂੰ।
ਹਾਲਾਂਕਿ 16 ਤਰੀਕ ਨੂੰ ਜਦੋਂ ਹੋਣੀ ਸੀ ਚੋਣ, ਉਦੋਂ ਇੱਕਦਮ ਕਹਿਤਾ ਜੀ ਪ੍ਰੈਜ਼ਾਈਡਿੰਗ ਅਫਸਰ ਬਿਮਾਰ ਹੈ ਜੀ, ਫਿਰ ਕਹਿਤਾ ਜੀ ਲਾਅ ਐਂਡ ਆਰਡਰ ਦੀ ਸਥਿਤੀ ਨਹੀਂ ਸੀਗੀ, ਸ਼ਾਮ ਨੂੰ ਜਾ ਕੇ ਕਹਿਤਾ।
ਬਿਲਕੁਲ। ਹੂੰ।
ਤੇ ਹੁਣ ਕਹਿੰਦੇ ਅਸੀਂ ਥਾਂ ਥਾਂ ਤੇ ਕੈਮਰੇ ਲਾਉਣੇ ਨੇ, ਇਸ ਕਰਕੇ ਸਾਨੂੰ ਸਮਾਂ ਚਾਹੀਦਾ। ਪਰ ਦੁਬਾਰਾ ਫਿਰ ਹਾਈ ਕੋਰਟ ਨੇ ਜਿਹੜਾ ਇਹ ਕਹਿਤਾ ਕਿ 6 ਫਰਵਰੀ ਤੋਂ ਪਹਿਲਾਂ ਦਾ ਸਮਾਂ ਲੈ ਕੇ ਆਓ, ਨਹੀਂ ਤਾਂ ਅਸੀਂ ਆਪਣਾ ਹੁਕਮ ਜਿਹੜਾ ਹੈਗਾ ਉਹ ਲਾਗੂ ਕਰਾਉਣ ਦੇ ਲਈ ਸਖਤੀ ਵਰਤਾਂਗੇ, ਮਜਬੂਰ ਹੋਵਾਂਗੇ।
ਜੀ।
ਤੇ ਉਹ ਹੁਣ ਕੱਲ੍ਹ ਨੂੰ ਫੇਰ ਸੁਣਵਾਈ ਹੈਗੀ ਹੈ। ਤੁਸੀਂ ਦੇਖੋ ਕਿ ਕਿਸ ਲੈਵਲ ਤੇ ਜਾ ਕੇ ਵੱਡੀਆਂ ਪਾਰਟੀਆਂ ਨੇ ਜਿਹੜੀਆਂ ਚਾਹੁੰਦੀਆਂ ਨਹੀਂ ਹੈਗੀਆਂ ਕਿ ਲੋਕਤੰਤਰ ਬਣਿਆ ਰਹੇ, ਜਾਂ ਉਹ ਕਹਿੰਦੇ ਵੀ ਸਾਡਾ ਡੰਡਾ ਦਾ ਤੰਤਰ ਹੈ ਜਿਹੜਾ ਉਹ ਚੱਲੇ, ਉਹ ਛੋਟੀ ਤੋਂ ਛੋਟੀ ਚੋਣ ਨੂੰ ਆਪਣੇ ਕਬਜ਼ੇ 'ਚ ਕਰਨਾ, ਸਭ ਛੋਟੀ ਤੋਂ ਛੋਟੀ ਇਕਾਈ ਨੂੰ ਜਿਹੜੀ ਹੈਗੀ ਲੋਕਤੰਤਰ ਨੂੰ ਆਪਣੇ ਕਬਜ਼ੇ ਦੇ ਹੇਠ ਤਾਂ ਧੱਕੇ ਨਾਲ ਲੈਣਾ ਚਾਹੁੰਦੇ ਨੇ।
ਹੂੰ।
ਸੋ ਉਹ ਉੱਥੇ ਵਰਤ ਰਿਹਾ ਇਹ ਵਰਤਾਰਾ ਚੰਡੀਗੜ੍ਹ ਦੇ ਵਿੱਚ। ਹੁਣ ਕੱਲ੍ਹ ਨੂੰ ਸੁਣਵਾਈ ਹੈ, ਕੱਲ੍ਹ ਨੂੰ ਦੇਖਦੇ ਹਾਂ ਉਹ ਕਿਹੜੀ ਡੇਟ ਨਵੀਂ ਮਿਲਦੀ ਆ। ਅੱਜ ਸਖਤੀ ਨਾਲ ਕੋਰਟ ਨੇ ਕਿਹਾ ਕਿ ਜਲਦੀ ਤੋਂ ਜਲਦੀ ਨਵੀਂ ਤਰੀਕ ਲੈ ਕੇ ਆਓ 6 ਫਰਵਰੀ ਤੋਂ ਪਹਿਲਾਂ ਦੀ,
ਜੀ।
ਤੇ ਜੇ ਨਹੀਂ ਲੈ ਕੇ ਆਉਂਗੇ ਤਾਂ ਕੋਰਟ ਕੱਲ੍ਹ ਨੂੰ ਮੇਰੇ ਖਿਆਲ ਕੋਈ ਨਾ ਕੋਈ ਫੈਸਲਾ ਸੁਣਾ ਸਕਦੀ ਹੈ। ਜੀ।
ਜੀ ਪਰਮਿੰਦਰ ਜੀ, ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ ਤੁਸੀਂ ਸਾਡੇ ਨਾਲ ਜੁੜੇ ਤੇ ਜਿਹੜੀ ਜਾਣਕਾਰੀ ਹੈ ਸਾਡੇ ਦਰਸ਼ਕਾਂ ਦੇ ਨਾਲ ਸਾਂਝੀ ਕੀਤੀ।
ਸ਼ੁਕਰੀਆ ਪ੍ਰਭ, ਧੰਨਵਾਦ।
ਜੀ। ਸੋ ਗੱਲਬਾਤ ਕੀਤੀ ਹੈ ਪੰਜਾਬ ਦੇ ਕੁਝ ਮੁੱਦਿਆਂ ਦੀ, ਚੰਡੀਗੜ੍ਹ ਦੀ, ਜਿਹੜੇ ਫਿਲਹਾਲ ਬਹੁਤ ਜ਼ਰੂਰੀ ਨੇ, ਗੱਲਬਾਤ ਇਹਨਾਂ ਤੇ ਬਹੁਤ ਜ਼ਿਆਦਾ ਜ਼ਰੂਰੀ ਹੈ। ਸੋ ਤੁਹਾਨੂੰ ਇਹ ਪ੍ਰੋਗਰਾਮ ਕਿਵੇਂ ਲੱਗਿਆ, ਤੁਸੀਂ ਆਪਣੀ ਫੀਡਬੈਕ ਹੈ ਜਿਹੜੀ ਉਹ ਕਮੈਂਟ ਬਾਕਸ ਦੇ ਜ਼ਰੀਏ ਸਾਡੇ ਨਾਲ ਜ਼ਰੂਰ ਸਾਂਝੀ ਕਰੋ ਤੇ ਇਸੇ ਤਰ੍ਹਾਂ ਚੈਨਲ ਨੂੰ ਇਹ ਜਿਹੜਾ ਪਿਆਰ ਦਿੰਦੇ ਰਹੋ। ਹੁਣ ਸਾਨੂੰ ਦਿਓ ਆਗਿਆ, ਧੰਨਵਾਦ।